ਵੇ ਲਖਾ ਬਰਾਦਰੀ ਜੋ ਰੈਲੀ निकाली ਸੀ ਕੇ ਬਾਰੇ ਮੈਂ ਕੀ ਕਰਾਂ ਜੀ ਜਿ ਵਾਰਡ ਨੰਬਰ 1 ਦੇ ਵਿੱਚ ਪਿਛਲੇ ਤਕਰੀਬਨ 1 ਮਹੀਨੇ ਤੋਂ ਜਿਹੜਾ ਜਿਹੜੇ ਸਾਡੇ ਵਾਰਡ ਦੇ ਮੋਹਤਬਰ ਲੋਕਾਂ ਨੇ ਸਾਰਿਆਂ ਨੇ ਪਰਿਵਾਰਾਂ ਨੇ ਜਿਹੜਾ ਫੈਸਲਾ ਇੱਕ ਲਿੱਤਾ ਸੀ ਔਰ ਅਸੀਂ ਉਸੇ ਫੈਸਲੇ ਲਈ ਇੱਕ ਇੱਕ ਕਮੇਟੀ ਬਣਾਈ ਗਈ ਹੈ ਸਾਡੇ ਸ਼ਹੀਦ ਸ੍ਰੀ ਸਤਪਾਲ ਸਿੰਘ ਜੀ ਦੀ ਜਿਹੜੀ ਯਾਦ ਦੇ ਵਿੱਚ ਵੈਲਫੇਅਰ ਸੁਸਾਇਟੀ ਬਣਾਈ ਹੈ ਉਸ ਸੁਸਾਇਟੀ ਦੇ ਅਧੀਨ ਅਸੀਂ ਤਕਰੀਬਨ ਜਿੰਨੇ ਵੀ ਮੈਂਬਰਸ ਆ ਔਰਸ ਲੋਕਤਾ ਨੇ ਵਾਰ ਦੇ ਸਾਰਿਆਂ ਨੇ ਇਹ ਸੋਚਿਆ ਹੈ ਕਿ ਅਸੀਂ ਵਾਰ ਦੇ ਵਿੱਚ ਜਿਹੜਾ ਉਹ ਨਸ਼ਾ ਵਿਕਨ ਨਹੀਂ ਦੇਣਾ ਉਹਨਾਂ ਨੂੰ ਵਾਰਨ ਵੀ ਕੀਤਾ ਜਿਹੜੇ ਨਸ਼ੇ ਦੇ ਸਦਾਗਰ ਹਨ ਔਰ ਜਿੱਥੇ ਵਿਕਨ ਨਹੀਂ ਦੇਣਾ ਉੱਥੇ ਨਸ਼ੇ ਦੇ ਸਦਾਗਰਾਂ ਨੂੰ ਜਿਹੜਾ ਵਾਰ ਦੇ ਵਿੱਚ ਰਹਿਣ ਵੀ ਨਹੀਂ ਦੇਣਾ ਇਹ ਜਿਹੜਾ ਫੈਸਲਾ ਲੈ ਕਿਹੜੇ ਕਿਹੜੇ ਸਾਰੇ ਨਸ਼ੇ ਲਾ ਲਓ ਤੁਸੀਂ ਜਿਹੜੇ ਮਤਲਬ ਸਿੰਥੈਟਿਕ ਨਸ਼ੇ ਨੇ ਚਾਹੇ ਉਹ ਕੱਚੀ ਦਾਰੂ ਲਾ ਲਓ ਜਾਂ ਚਿੱਟਾ ਲਾ ਲਓ ਇਹ ਜਿਹੜਾ ਅੱਜ ਪੰਜਾਬ ਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਖੋਕਲਾ ਕਰ ਰਹੀ ਪਿਛਲੇ ਕਸਫੀਰ 6 ਮਿੰਟਾਂ ਦੇ ਵਿੱਚ ਅਣਗਿਣਤ ਮੌਤਾਂ ਸਾਡੇ ਜਿਹੜੀਆਂ ਹੋਈਆਂ ਨੇ ਔਰ ਉਸ ਚੀਜ਼ ਤੋਂ ਲੋਕਾਂ ਨੇ ਅੱਕ ਕੇ ਜਿਹੜਾ ਇਹ ਫੈਸਲਾ ਲਿੱਤਾ ਔਰ ਇਹ ਫੈਸਲੇ ਤੇ ਅੱਜ ਲੋਕਾਂ ਨੇ ਜਿਹੜਾ ਪਰਵਾ ਸਵਾਗਤ ਵੀ ਕੀਤਾ ਔਰ ਵਾਰਡ ਦੇ ਲੋਕਾਂ ਦਾ ਜਿਹੜਾ ਸਾਨੂੰ ਬੜਾ ਵੱਡਾ ਜਿਹੜਾ ਸਾਥ ਵੀ ਮਿਲਿਆ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਲੱਗੋ ਸਾਰੇ ਜਣੇ ਤੇ ਅਸੀਂ ਕਮੇਟੀ ਦੇ ਨਾਲ ਜਿਹੜਾ ਹਰ ਇੱਕ ਕਾਰਜ ਜਿਹੜਾ ਉਹ ਇਹ ਲੋਕਾਂ ਦੇ ਜਿਹੜੇ ਮਾੜੇ ਆਨਸਰ ਨੇ ਉਹਨਾਂ ਦੇ ਉਲਟ ਜਿਹੜਾ ਉਹ ਖੜੇ ਹੋਣ ਮਾੜੇ ਆਨਸਰ ਨੂੰ ਸਾ ਤੁਸੀਂ ਕੀ ਦਿੰਦੇ ਦਿੰਦੇ ਹੋ ਅਸੀਂ ਮੜਿਆਂ ਨੂੰ ਜੀ ਪਰਸਨਲ ਮੈਸੇਜ ਵੀ ਕਰ ਦਿੱਤੇ ਨੇ ਪਰਸਨਲ ਸੁਨਿਆਵ ਵੀ ਲਾਤੇ ਜਾਂ ਤੁਸੀਂ ਇਹ ਕੰਮ ਕਰਨੇ ਆ ਸਾਡਾ ਮੁਲਾ ਛੱਡ ਦਿਓ ਵਾਰਡ ਸਾਡੀ ਛੱਡ ਦਿਓ ਨਾ ਅਸੀਂ ਵਿਕੰਮ ਦੇਣਾ ਨਸ਼ਾ ਤੇ ਨਾ ਮੜੇ ਅਨਸਰ ਜਿਹੜਾ ਵਾਰਡ ਦੇ ਵਿੱਚ ਰਹਿਣ ਦੇਣ ਸਰ ਤੁਹਾਡੇ ਨਾਲ ਪੁਲਿਸ ਪ੍ਰਸ਼ਾਸਨ ਕੋਲ ਨਾਲ ਪੁਲਿਸ ਪ੍ਰਸ਼ਾਸਨ ਨਾਲ ਤੁਹਾਡਾ ਕੀ ਨਾ ਜਿਹੜਾ ਤੁਹਾਡੇ ਭਰਾਵੇਂ ਨਾਲ ਤੇ ਨਸ਼ਾ ਵਿਰੋਧੀ ਰੈਲੀ ਕੱਢੀ ਗਈ ਉਹਦੇ ਬਾਰੇ ਕੀ ਕਹਿੰਨਾ ਤੁਹਾਡਾ ਤੇ ਜੀ ਬਹੁਤ ਹੀ ਵਧੀਆ ਕੰਮ ਜਿਹੜਾ ਸ਼ੁਰੂ ਕੀਤਾ ਹੈ ਇਹ ਮੈਂ ਕਹਿੰਦਾ ਕਿ ਹਰ ਜਗ੍ਹਾ ਤੇ ਹੋਣਾ ਚਾਹੀਦਾ ਅਸੀਂ ਅੱਜ ਇੱਥੇ ਆਪਣੇ ਫਰੋਜਪੁਰ ਤੋਂ ਸ਼ੁਰੂ ਕੀਤਾ ਹੈ ਫਰੋਜਪੁਰ ਦੇ ਪੂਰੇ ਇਲਾਕੇ ਦੇ ਵਿੱਚ ਸ਼ੁਰੂ ਕਰਾਂਗੇ ਅਸੀਂ ਇਹ ਨਸ਼ਾ ਜਿਹੜਾ ਪੂਰੇ ਪੰਜਾਬ ਨੂੰ ਖਤਮ ਕਰ ਰਿਹਾ ਹੈ ਛੋੜੜੇ ਬੱਚੇ ਨੇ ਜਿਹੜੇ ਉਹਨਾਂ ਨੂੰ ਲਾਈ ਜਾਂਦੇ ਉਹਨਾਂ ਨੂੰ ਦਿਖਾਈ ਜਾਂਦੇ ਉਹਨਾਂ ਨੂੰ ਨਸ਼ੇ ਤੇ ਲਾਈ ਜਾਂਦੇ ਨੇ ਅੱਜ ਜੋ ਬੱਚਾ ਸਕੂਲ ਨਹੀਂ ਜਾਂਦਾ ਨਸ਼ੇ ਦੀ ਪੁੜੀਆਂ ਦੇ ਹੱਥ ਫੜਾ ਦਿੱਤੀ ਜਾਂਦੀ ਕਹਿੰਦੇ ਜੀ ਜਾਓ ਜੀ ਠੀਕ ਹੈ ਜੀ ਅਸੀਂ ਜਿਹੜੀ ਐਸੋਸੀਏਸ਼ਨ ਬਣਾਈ ਹੈ ਇਹ ਸਾਡੇ ਵੱਡੇ ਬ੍ਰਦਰ ਸ਼ਹੀਦ ਸ਼੍ਰੀ ਸਤਪਾਲ ਪਟਵਾਲ ਦੇ ਨਾਂ ਤੇ ਬਣਾਈ ਹੈ ਉਹ ਦੇਖੋ ਦੇਸ਼ ਦੇ ਵਾਤੇ ਸ਼ਹੀਦ ਹੋ ਗਏ ਤੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹ ਚੀਜ਼ ਸ਼ੁਰੂ ਕੀਤੀ ਹੈ ਕਿ ਉਹਨਾਂ ਨੇ ਦੇਸ਼ ਦੇ ਵਾਸਤੇ ਕੁਰਬਾਨੀ ਕੀਤੀ ਹੈ ਤੇ ਅਸੀਂ ਪਿੱਛੇ ਵਧੀਏ ਤੇ ਜਿਹੜਾ ਨਸ਼ੇ ਦਾ ਇੱਕ ਯੁੱਧ ਚੱਲ ਰਿਹਾ ਹੁੰਦੇ ਉਹ ਵਿਰੁੱਧ ਹੋ ਜਾਈ ਅਸੀਂ ਨਸ਼ਿਆਂ ਦੇ ਵਿਰੁੱਧ ਹੋ ਗਏ ਅਸੀਂ ਹੁਣ ਅਸੀਂ ਇਹਦੇ ਵਿਰੁੱਧ ਅਸੀਂ ਯੁੱਧ ਕਰਾਂਗੇ ਨਸ਼ਿਆਂ ਵਾਲਿਆਂ ਦੇ ਨਾਲ ਕੀ ਨਾਮ ਤੁਹਾਡਾ ਅਸ਼ੋਕ ਕੁਮਾਰ ਟਵਾਲੀ ਜੀ ਮੇਰਾ ਨਾਮ ਤੇ ਨਸ਼ਾ ਵਿਰੋਧੀ ਰੈਲੀ ਕੱਢੀ ਹੁੰਦੇ ਬਾਰੇ ਕੀ ਕਹਿੰਦੇ ਹੋ ਤੁਸੀਂ ਜੈ ਹਿੰਦ ਜੈ ਭਾਰਤ ਅਸੀਂ ਸਾਨੂੰ ਤਕਰੀਬਨ 1 ਮਹੀਨਾ ਹੋ ਗਿਆ ਹੋਵੇਗਾ ਕਿ ਅਸੀਂ ਜਿਹੜੀ ਵਾਰਡ ਨੰਬਰ 1 ਵਾਰਡ ਨੰਬਰ 1 ਦੇ ਵਿੱਚ ਇੰਨਾ ਨਸ਼ਾ ਹੈ ਕਿ ਤੁਸੀਂ ਪੁੱਛੋ ਨਾ ਇਹ ਸਾਰਿਆਂ ਨੂੰ ਪਤਾ ਹੈ ਇੱਕ ਜਿਵੇਂ ਕਸ਼ਮੀਰ ਦੇ ਵਿੱਚ ਕਾਰਗਿਲ ਫੇਮਸ ਸੀ ਉਸ ਤਰ੍ਹਾਂ ਇਹ ਕੈਂਟ ਏਰੀਆ ਦੇ ਵਿੱਚ ਇਹਨਾਂ ਨੇ ਨਸ਼ਾ ਦੇ ਜਿਹੜੇ ਤਸਕਰ ਨੇ ਇਹਨਾਂ ਨੇ ਵਾਰਡ ਨੰਬਰ 1 ਨੂੰ ਇਸ ਤਰ੍ਹਾਂ ਫੇਮਸ ਕਰ ਦਿੱਤਾ ਅੱਜ ਸਾਡੀ ਜਿਹੜੀ ਵਾਰਡ ਦਾ ਇਹ ਹਾਲ ਹੈ ਕਿ ਮੇਰਾ ਖੁਦ ਜਿਹੜਾ ਦਿਲ ਹੈ ਮੈਥੋਂ ਦਾ ਰਹਿਣ ਵਾਲਾ ਮੈਂ ਮੈਨੂੰ ਦੱਸਣ 'ਚ ਸ਼ਰਮ ਆਉਂਦੀ ਹੈ ਕਿ ਮੈਂ ਇੱਥੋਂ ਦਾ ਰਹਿਣ ਵਾਲਾ ਹਾਂ ਇਹ ਜਿਹੜੇ ਲੋਕ ਨੇ ਸ਼ਰੀਆਮ ਨਸ਼ਾ ਵੇਚ ਰਹੇ ਨੇ ਸ਼ਰੀਆਮ ਨਸ਼ਾ ਵੇਚ ਰਹੇ ਨੇ ਇਹਨਾਂ ਨੂੰ ਜਿਵੇਂ ਕੋਈ ਡਰ ਨਹੀਂ ਹੈਗਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਇਹਨਾਂ ਨੂੰ ਮੈਨੂੰ ਸਾਡੇ ਜਿਹੜੇ ਵਾਰਡ ਨੰਬਰ ਦੇ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਦੀ ਮੈਨੂੰ ਯਾਦ ਆਂਦੀ ਹੈ ਕਿ ਉਹ ਬਹੁਤ ਦਲੇਰ ਸੀ ਉਹ ਬਾਹਰ ਦੇ ਬੰਦੇ ਨੂੰ ਇਸ ਇਲਾਕੇ ਚ ਐਂਟਰੀ ਨਹੀਂ ਹੁੰਨ ਦਿੰਦੇ ਸੀ ਲੇਕਿਨ ਅੱਜ ਜਿਹੜੀ ਸਾਡੀ ਕੁਝ ਨਵੀਂ ਪੀੜ੍ਹੀ ਆਈ ਹੈ ਮੈਂ ਸਭ ਨੂੰ ਨਹੀਂ ਕਹਿੰਦਾ ਕੁਝ ਨਹੀਂ ਉਹ ਜਿਹੜੇ ਨਸ਼ੇ ਦੇ ਵਿੱਚ ਡੁੱਬ ਚੁੱਕੇ ਨੇ ਉਹ ਡੁੱਬ ਚੁੱਕੇ ਨੇ ਤੇ ਉਹ ਉਹਨਾਂ ਦਾ ਨਸੇ ਵਾਲਿਆਂ ਦਾ ਸਾਥ ਦੇ ਰਹੇ ਨੇ ਨਸੇ ਵਾਲਿਆਂ ਦਾ ਸਾਥ ਦੇ ਰਹੇ ਨੇ ਅੱਜ ਤੁਸੀਂ ਇਸ ਵਾਰਡ ਦੇ ਵੱਲ ਧਿਆਨ ਮਾਰੋ ਤੇ ਮੈਂ ਤੁਹਾਨੂੰ ਕੀ ਦੱਸਾਂ ਕਿ ਇੱਥੇ ਤੁਹਾਨੂੰ ਹਰ ਹਫ਼ਤੇ ਮਹੀਨੇ ਬਾਅਦ ਇੱਕ ਬੰਦਾ ਮਰਿਆ ਹੋਇਆ ਮਿਲੇਗਾ ਕੋਈ ਜ਼ਹਿਰੀਲੀ दारू ਨਾਲ ਮਰਦਾ ਪਿਆ ਕੋਈ ਚਿੱਟੇ ਨਾਲ ਮਰਦਾ ਹੈ ਤੇ ਆਪਣਾ ਜਿਹੜਾ ਇਹ ਅਸੀਂ ਵੇਖ-ਵੇਖ ਕੇ ਅਸੀਂ ਤੰਗ ਆ ਚੁੱਕੇ ਸੀ ਮੈਂ ਦੇਖੋ ਜੀ ਮੇਰਾ ਬੱਚਾ ਛੋਟਾ ਮੇਰਾ ਬੱਚਾ ਛੋਟਾ ਮੇਰਾ ਬੱਚਾ ਨਸ਼ਾ ਨਹੀਂ ਕਰਦਾ ਲੇਕਿਨ ਮੈਨੂੰ ਏਰੀਏ 'ਚ ਮੈਂ ਇਸ ਤੇ ਰਿਹਾ ਮੈਨ ਜਿਹੜੇ ਛੋਟੇ ਛੋਟੇ ਬੱਚੇ ਨੇ ਮੈਨੂੰ ਆਪਦੇ ਬੱਚੇ ਲੱਗਦੇ ਨੇ ਤੇ ਮੇਰੇ ਕੋ ਰਿਹਾ ਨਹੀਂ ਜਾਂਦਾ ਮੈਂ ਦੇ ਕੋ ਰਿਹਾ ਨਹੀਂ ਜਾਂਦਾ ਕਿ ਇਹ ਬੱਚੇ ਅੱਗੇ ਜਾ ਕੇ ਕੀ ਕਰਨਗੇ ਮੈਂ ਖੁਦ ਫੋਰਸ ਦਾ ਬੰਦਾ ਮੈਂ ਖੁਦ ਮੈਂ ਮੈਂ ਭੜਤੀ ਹੋਇਆ ਮੈਂ ਅੱਜ ਇੱਥੇ ਰਹਿ ਰਿਹਾ ਇਨ੍ਹਾਂ ਦੇ ਵਿੱਚ ਮੈਨੂੰ ਇੰਜ ਲੱਗ ਰਿਹਾ ਹੈ ਕਿ ਅੱਗੇ ਜਾ ਕੇ ਇਸ ਇਲਾਕੇ ਦਾ ਬੱਚਾ ਕੋਈ ਸਰਵਿਸ ਨਹੀਂ ਕਰ ਪਾਏਗਾ ਤੇ ਅੱਜ ਜਿਹੜੇ ਸਾਡੇ ਸੁਰਿੰਦਰ ਸਿੰਘ ਬੱਬੂ ਜੀ ਸੀ ਇਹਨਾਂ ਨੇ ਸਾਡੇ ਨਾਲ ਰਲ ਕੇ ਜਿਹੜਾ ਇੱਕ ਮੁਹਿੰਮ ਚਲਾਈ ਹੈ ਅਸੀਂ ਇੱਕ ਸਹੀਦ ਸਤਪਾਲ ਸਿੰਘ ਸਹੀਦ ਸਤਪਾਲ ਸਿੰਘ ਜਿਹੜੇ ਪੀਐਸਐਫ ਦੇ 90 97 ਦੇ ਬਟਾਲੀਅਨ ਨੇ 94 ਦੇ ਵਿੱਚ ਗੰਦਰਵਾਲ ਦੇ ਵਿੱਚ ਇਹ ਸਹੀਦ ਹੋਏ ਸੀ ਇਹਨਾਂ ਦਾ ਬਹੁਤ ਵੱਡਾ ਨਾਮ ਹੈ ਅਸੀਂ ਅੱਜ ਇਸ ਜਿਹੜੀ ਇਹਨਾਂ ਦੇ ਨਾਂ ਦੀ ਇੱਕ ਮੁਹਿੰਮ ਚਲਾਈ ਹੈ ਅਸੀਂ ਇਹਨਾਂ ਦੇ ਨਾਂ ਨੂੰ ਇੱਕਦਮ ਉੱਤੇ ਕਰਾਂਗੇ ਅਸੀਂ ਬਾਡ ਨੰਬਰ 1 ਦੇ ਵਿੱਚ ਨਸ਼ਾ ਬਿਲਕੁਲ ਖਤਮ ਕਰਾਂਗੇ ਇਹਨਾਂ ਤੋਂ ਮੇਰਾ ਰਾਜੇਸ਼ ਫੋਜੀ